Khabar Dhuri ਤੋਂ ਹੈ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਦੇ ਵਾਰਡ ਨੰਬਰ 1 ਵਿੱਚ ਪੀਣ ਵਾਲੇ ਪਾਣੀ ਦਾ ਬੁਰਾ ਹਾਲ ਹੈ। ਗਰਮੀ ਦੇ ਚੱਲਦੇ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਹਨ, ਉੱਥੇ ਹੀ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਵੀ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹਨ। ਕਾਂਗਰਸੀ ਆਗੂ ਸ਼ੁਭਮ ਸ਼ਰਮਾ ਵੱਲੋਂ ਇਸ ਵਾਰਡ ਦਾ ਦੌਰਾ ਕੀਤਾ ਗਿਆ ਅਤੇ ਇਸ ਵਾਰਡ ਵਿੱਚ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ, ਉੱਥੇ ਹੀ ਇਸ ਵਾਰਡ ਵਿੱਚ ਪੀਣ ਵਾਲੇ ਪਾਣੀ ਲਈ ਟੈਂਕਰ ਵੀ ਭੇਜੇ ਗਏ। ਕਾਂਗਰਸੀ ਆਗੂ ਸ਼ੁਭਮ ਸ਼ਰਮਾ ਨੇ ਦੱਸਿਆ ਕਿ ਇਸ ਵਾਰਡ ਵਿੱਚ ਲੋਕ ਪੀਣ ਵਾਲੇ ਪਾਣੀ ਨੂੰ ਟੈਂਕਰਾਂ ਦੇ ਰਾਹੀਂ ਹੀ ਆਪਣੇ ਘਰਾਂ ਵਿੱਚ ਲੈ ਕੇ ਜਾਂਦੇ ਹਨ। ਸ਼ੁਭਮ ਸ਼ਰਮਾ ਦਾ ਕਹਿਣਾ ਸੀ ਕਿ ਪੀਣ ਵਾਲੇ ਪਾਣੀ ਦੀ ਸਪਲਾਈ ਦਰੁਸਤ ਨਾ ਹੋਣ ਕਰਕੇ ਲੋਕਾਂ ਨੂੰ ਪਾਣੀ ਵਾਲੇ ਟੈਂਕਰਾਂ ਤੇ ਹੀ ਨਿਰਭਰ ਰਹਿਣਾ ਪੈਂਦਾ ਹੈ। ਟੈਂਕਰਾਂ ਦਾ ਪਾਣੀ ਜੋ ਕਿ ਕਮੇਟੀ ਵੱਲੋਂ ਭੇਜਿਆ ਜਾਂਦਾ ਹੈ, ਉਹ ਵੀ ਨਹੀਂ ਸਾਫ਼ ਹੁੰਦਾ, ਜਿਸ ਕਰਕੇ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਸ਼ੁਭਮ ਸ਼ਰਮਾ ਨੇ ਕਿਹਾ ਕਿ ਸਰਕਾਰ ਨੂੰ ਇਸ ਵਾਰਡ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਗੰਦੇ ਪਾਣੀ ਦੀ ਨਿਕਾਸੀ ਦਾ ਵੀ ਇੰਤਜ਼ਾਮ ਕਰਨਾ ਚਾਹੀਦਾ ਹੈ।
ਜੀ, ਇਹ ਸਾਡੀ ਬਦਨਸੀਬੀ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਡਾ ਐਮਐਲਏ ਹੈ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓ ਬਣਾਈਆਂ, ਬਹੁਤ ਸਾਰੇ ਵਾਰਡਾਂ ਦੇ ਵਿੱਚ ਅਸੀਂ ਗਏ। ਜਦੋਂ ਹਨੇਰੀ ਤੂਫਾਨ ਆਇਆ, ਉਦੋਂ ਖੰਭਿਆਂ ਦੀ ਤਾਰਾਂ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ। ਦੇਖੋ, ਅੱਜ ਕੋਈ ਮੌਸਮ ਵੱਲੋਂ ਕੋਈ ਦਿੱਕਤ ਨਹੀਂ ਹੈ, ਅੱਜ ਉਰੇ ਤਾਂ ਵੀ ਪੀਣ ਦਾ ਪਾਣੀ ਨਹੀਂ ਹੈ। ਇਹ ਮੈਨੂੰ ਲੱਗਦਾ ਮਹੀਨੇ ਵਿੱਚ ਅਗਰ ਗੱਲ ਕਰਾਂ ਤਾਂ ਜਿਹੜਾ ਵਾਰਡ ਨੰਬਰ 1 ਹੈ, ਉੱਥੇ 10 ਵਾਰੀ ਮੋਟਰ ਖਰਾਬ ਹੁੰਦੀ ਹੈ ਔਰ ਪੀਣ ਵਾਲਾ ਪਾਣੀ ਸਿਰਫ ਇਹਨਾਂ ਨੂੰ 2 ਜਾਂ 4 ਦਿਨ ਮਿਲਦਾ ਹੈ, ਔਰ ਜੇ ਉਹ ਮਿਲਦਾ ਵੀ ਹੈ, ਉਹ ਵੀ ਗੰਦਾ ਮਿਲਦਾ ਹੈ, ਜਿਹਦੇ ਨਾਲ ਕੈਂਸਰ ਦੀ ਬਿਮਾਰੀਆਂ ਵੱਧ ਰਹੀਆਂ, ਜਿਹਦੇ ਨਾਲ ਡੇਂਗੂ ਮਲੇਰੀਆ ਦੀ ਬਿਮਾਰੀਆਂ ਵੱਧ ਰਹੀਆਂ ਹਰ ਘਰ ਦੇ ਵਿੱਚ। ਸਾਹਿਬ, ਮੈਂ ਅੱਜ ਬੀਬੀਆਂ ਕੋਲੇ ਆਇਆ, ਇਹ ਵਾਰਡ ਦੇ ਲੇਡੀਜ਼ ਖੜੀਆਂ, ਇਹਨਾਂ ਨੇ ਦੱਸਿਆ ਜਦੋਂ ਬਰਸਾਤ ਪੈਂਦੀ ਹੈ ਤਾਂ ਅੰਦਰ ਇਹਨਾਂ ਦੇ ਪਾਣੀ ਗੋਡੇ ਗੋਡੇ ਪਾਣੀ ਖੜ ਜਾਂਦਾ ਹੈ। ਜਿਹੜਾ ਗੰਦਾ ਵਾਸ਼ਰੂਮ ਦਾ ਸਟੂਲਸ ਹੁੰਦੇ ਹੈ, ਉਹ ਵੀ ਅੰਦਰ ਘੁੰਮਦੇ ਹੈ। ਇਸ ਕਰਕੇ ਇੰਨੀ ਕੁ ਦਿੱਕਤ ਆ ਚੁੱਕੀ ਹੈ। ਨਾ ਤਾਂ ਮੁੱਖ ਮੰਤਰੀ ਸਾਹਿਬ ਨੇ ਕਦੇ ਜ਼ਿਕਰ ਕਰਿਆ ਲੋਕਾਂ ਦਾ, ਕਿਉਂਕਿ ਉਹ ਲੋਕਾਂ ਨੂੰ ਤਾਂ ਕੀੜੇ ਮਕੌੜੇ ਜਾਪਦੇ ਹੈ। ਵੋਟਾਂ ਵੇਲੇ ਹੀ ਇਹਨਾਂ ਕੋਲੇ ਆ ਕੇ ਇਹੀ ਬੀਬੀਆਂ ਨੂੰ ਕਹਿੰਦੇ ਆ ਸਾਡੀ ਤਾਈ ਚਾਚੀ ਹੈ। ਅੱਜ ਇਹ ਬੀਬੀ ਉਹਨਾਂ ਨੂੰ ਕੀੜੀ ਮਕੌੜੇ ਜਾਪਦੇ, ਅੱਜ ਤਾਂ ਕੋਈ ਆਉਂਦਾ ਨਹੀਂ। 2 ਸਾਲ ਬਾਅਦ ਵੋਟਾਂ ਹੋਣਗੀਆਂ, ਦੇਖੋ ਸਾਰੇ ਕੋਈ ਉਹ ਬਾਰਡਰ ਤੋਂ ਭੱਜ ਕੇ ਆਊ, ਕੋਈ ਇੱਥੋਂ ਭੱਜ ਕੇ ਆਊ। ਇਹੀ ਬੰਦਿਆਂ ਨੂੰ ਤਾਇਆ ਚਾਚਾ ਕਹਿ ਕੇ ਜੱਫੀਆਂ ਪਾਉਣਗੇ। ਵੱਡੇ ਵੱਡੇ ਬੈਨਰ ਲਾਉਂਦੇ ਆ, ਧੂਰੀ ਮੇਰੀ ਸ਼ਾਨ। ਕਿਹੜੀ ਸ਼ਾਨ ਹੈ ਧੂਰੀ, ਦੱਸੋ ਜੀ? ਆ ਛੋਟੇ ਛੋਟੇ ਬੱਚੇ ਪਾਣੀ ਦੇ ਪੀਣ ਤੋਂ ਮੁਹਤਾਜ ਨੇ, ਕਿ ਕਾਹਦੀ ਸ਼ਾਨ ਹੈ ਇਹਦੇ ਵਿੱਚ? ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡੀ ਐਸਡੀਐਮ ਸਾਹਿਬ, ਈਓ ਸਾਹਿਬ ਨੂੰ ਬਹੁਤ ਵਾਰੀ ਬੇਨਤੀਆਂ ਕਰੀਆਂ, ਹਰ ਵਾਰਡ 'ਚ ਜਾ ਕੇ ਬੇਨਤੀਆਂ ਕਰੀਆਂ ਕਿ ਸਾਡੇ ਲੋਕਾਂ ਨੂੰ ਐਟਲੀਸਟ ਜਿਹੜੀ ਨੈਸੈਸਿਟੀ ਹੈ, ਜਿਹੜਾ ਹਰ ਇੱਕ ਦਾ ਅਧਿਕਾਰ ਹੈ ਕਿ ਪੀਣ ਦਾ ਪਾਣੀ ਤਾਂ ਮਿਲੇ ਨਾ। 7 ਰੁਪਏ ਲੈ ਲਓ, ਅਸੀਂ ਕਿਹੜਾ ਮੁਫਤ ਦਾ ਭਾਲਦੇ ਹਾਂ, ਕਿਉਂਕਿ ਮੁਫਤ ਤਾਂ ਤੁਸੀਂ ਦੇ ਹੀ ਨਹੀਂ ਸਕਦੇ। ਆਹ ਦੇਖੋ, ਇੱਥੇ ਪਾਣੀ ਦਾ ਨਿਕਾਸ ਦੇਖੋ ਇੱਧਰ ਆ ਕੇ, ਆਹ ਨਿਕਾਸ ਹੈ ਜੀ। ਆਹ ਰੇਲਵੇ ਦੀਆਂ ਲਾਈਨਸ ਜਾਂਦੀਆਂ ਔਰ ਰੇਲਵੇ ਵਾਲੇ ਮੈਨੂੰ ਪਤਾ ਲੱਗਿਆ ਵੀ ਹਰ ਘਰ ਨੂੰ ਪਹਿਲਾਂ 5-5000 ਜੀ, 5-5000 ਭਰਦੇ ਰਹੇ ਹੈ।
ਮਤਲਬ ਕਿ ਇਹ ਵਿਅਕਤੀਆਂ ਨੂੰ ਸੈਂਟਰ ਦੇ ਲੋਕ ਬਥੇਰੇ ਬੀਜੇਪੀ ਵਾਲੇ ਫਿਰਦੇ ਆ ਵੀ ਅਸੀਂ ਬਹੁਤ ਵੱਡੀ ਚੀਜ਼ ਹੈ। ਉਰੇ ਆ ਭਾਈ, ਆ ਕੇ ਦੇਖ ਲੋਕਾਂ ਦਾ ਕੀ ਹਾਲ ਹੈ। ਝਾੜੂ ਵਾਲਿਆਂ ਨੂੰ ਮੈਂ ਬੇਨਤੀ ਹੈ ਕਿ ਆ ਕੇ ਵੇਖੋ, ਬਹੁਤ ਚੇਅਰਮੈਨ, ਬਹੁਤ ਆਗੂ ਸਾਹਿਬਾਨ ਨੇ, ਆ ਕੇ ਦੇਖੋ। ਉਰੇ ਕੋਈ ਪਾਰਟੀ ਵਾਲਾ ਕੰਮ ਨਹੀਂ ਹੈ ਸਾਹਿਬ, ਉਰੇ ਇਨਸਾਨੀਅਤ ਤੌਰ ਤੇ ਤਾਂ ਆ ਕੇ ਦੇਖੋ। ਇਹ ਕਿਹੜਾ ਮੂੰਹ ਛੁਪਾਉਂਦੇ ਆ? ਤੁਸੀਂ ਇਹਨਾਂ ਦੀ ਜੇ ਇਹ ਚੀਜ਼ ਦੀ ਰਾਹਤ ਕਰਵਾ ਦੋਗੇ, ਲੈ ਮੈਂ ਤੁਹਾਡਾ ਨਾਅਰਾ ਲਾ ਦੂੰਗਾ। ਸਾਨੂੰ ਪਾਰਟੀ ਬਾਜੀ ਦਾ ਕੋਈ ਕੰਮ ਨਹੀਂ, ਸਾਨੂੰ ਵੋਟਾਂ ਦਾ ਕੋਈ ਕੰਮ ਨਹੀਂ, ਪਰ ਜਿਹੜੀ ਅੱਜ ਦੀ ਦਿੱਕਤ ਹੈ ਉਹ ਚੀਜ਼ ਲੋਕਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਪੀਣ ਦਾ ਪਾਣੀ ਮਿਲਣਾ ਚਾਹੀਦਾ। ਅੱਜ ਸਾਡੇ ਵੱਲੋਂ ਟੈਂਕਰ ਭੇਜੇ ਗਏ ਆ, ਇੱਕ ਉਧਰ ਹੈ ਬਸੰਤ ਕਲੋਨੀ ਵਿੱਚ ਲੱਗਿਆ ਹੋਇਆ, ਇੱਕ ਇੱਥੇ ਆਇਆ, ਔਰ ਇਸ ਤਰ੍ਹਾਂ ਹੀ ਅਸੀਂ ਆਪਦੇ ਲੋਕਾਂ ਦੇ ਨਾਲ ਖੜੇ ਹਾਂ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇ ਉਰੇ ਪੀਣ ਦਾ ਪਾਣੀ ਤੁਸੀਂ ਨਹੀਂ ਲੋਕਾਂ ਤੱਕ ਮੁਹੱਈਆ ਕਰਵਾ ਸਕਦੇ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਇਹ ਰੇਲਵੇ ਟਰੈਕ ਜਾਮ ਕਰ ਦਾਂਗੇ। ਫੇਰ ਨਾ ਕਿਹੋ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਨਹੀਂ, ਤੁਹਾਨੂੰ ਪਹਿਲਾਂ ਇਹਦੇ ਬਾਰੇ ਬੇਨਤੀ ਨਹੀਂ ਕਰੀ। ਤੁਹਾਨੂੰ ਬੇਨਤੀ ਵੀ ਕਰਤੀ, ਅਗਲੀ ਵਾਰ ਅਸੀਂ ਕੋਈ ਬੇਨਤੀ ਨਹੀਂ ਕਰਨੀ। ਉੱਥੇ ਧਰਨਾ ਲੱਗੇਗਾ ਸਾਹਿਬ, ਔਰ ਉਦੋਂ ਤੱਕ ਲੱਗੇਗਾ ਜਦ ਤੱਕ ਇਹ ਲੋਕਾਂ ਦਾ ਕੰਮ ਨਹੀਂ ਹੋਵੇਗਾ। ਕਿ ਨਹੀਂ ਜੀ?
ਹਾਂਜੀ।
ਆ ਸਾਡੀਆਂ ਬੀਬੀਆਂ ਬੈਠੀਆਂ, ਤੁਸੀਂ ਇਹਨਾਂ ਤੋਂ ਇਹ ਦੇਖੋ।
ਹਨਾ ਜੀ, ਖੜੇ ਹਾਂ ਅਸੀਂ।
ਮੈਂ ਤਾਂ ਅੱਜ ਆਇਆ, ਠੀਕ ਹੈ, ਪਹਿਲਾਂ ਵੀ ਆਇਆ, ਮੈਂ ਤਾਂ ਉਰੇ ਅੱਧੇ ਘੰਟੇ ਲਈ, ਘੰਟੇ ਲਈ ਆ ਜਾਵਾਂਗਾ। 24 ਘੰਟੇ ਇਹ ਲੋਕ ਰਹਿੰਦੇ ਆ, ਇਹ ਆਪਦੀ ਜ਼ੁਬਾਨੀ ਤੁਹਾਨੂੰ ਦੱਸਣਗੇ ਵੀ ਕੀ ਦਿੱਕਤ ਆਉਂਦੀ ਹੈ। ਤੁਸੀਂ ਸੁਣੋ ਇਹਨਾਂ ਤੋਂ, ਆਹ ਦੇਖੋ, ਸੁਣੋ ਜੀ ਇੱਧਰੋਂ।
ਅਸੀਂ ਤੁਹਾਨੂੰ ਹੁਣ ਚੱਲ ਕੇ ਦਿਖਾਉਂਦੇ ਹਾਂ ਜੀ।
ਹਾਂਜੀ,
ਹਾਂ, ਚੱਲੋ ਹੁਣ
ਇੱਕ ਮਿੰਟ, ਇੱਕ ਮਿੰਟ,
ਸਾਡੇ ਘਰਾਂ 'ਚ
ਚੱਲ ਕੇ ਉਹ ਮੁੰਡਾ ਆਇਆ ਜਿਉਂਦੇ ਦਾ ਲਾਡੀ, ਉਹਨੂੰ ਵੀ ਦਿਖਾ ਕੇ ਲਿਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਕੀ ਨਾਂ ਜੀ ਤੁਹਾਡਾ?
ਹਾਂਜੀ ਵੀਰ ਜੀ, ਮੰਜੂ ਵਾਲਾ, ਗੋਬਿੰਦ ਨਗਰ।
ਕਿਹੜਾ ਮੁਹੱਲਾ? ਕੀ ਪ੍ਰੋਬਲਮ ਕੀ ਆ ਰਹੀ ਹੈ?
ਸਾਡੇ ਪ੍ਰੋਬਲਮ ਇਹ ਹੈਗੀ ਜੀ, ਸਾਡੇ ਪਾਣੀ ਦਾ ਨਿਕਾਸ ਨਹੀਂ ਹੈਗਾ। ਜਦੋਂ ਬਾਰਿਸ਼ ਵੀ ਆ ਜਾਂਦੀ, ਉਹ ਵੀ ਅਸੀਂ ਪੈਪ ਪਾ ਰੱਖੇ ਨੇ, ਰੇਲਵੇ ਵਾਲੀ ਜਗ੍ਹਾ 'ਚ ਪਾ ਰੱਖੇ ਨੇ। ਜੇ ਇਹ ਪਾਈਪ ਨਾ ਪਏ ਹੁੰਦੇ, ਸਾਡੇ ਘਰਾਂ 'ਚ ਪਾਣੀ ਫਿਰਦਾ। ਨਾਲੇ ਲੈਟਰਿੰਗ ਵਾਲਾ ਸਾਰਿਆਂ ਨੇ ਪੈਪ ਛੱਡ ਰੱਖੇ ਨੇ ਵਿੱਚ ਵਿੱਚ, ਉਹ ਲੈਟਰਿੰਗ ਵੀ ਸਾਡੇ ਘਰਾਂ 'ਚ ਹੀ ਵੜਦੀ ਹੈ ਪਾਣੀ ਦੇ ਨਾਲ। ਹਾਂਜੀ, ਬਾਕੀ ਸਾਡੀ ਤਾਂ ਦੇਖੋ ਇਹੀ ਪ੍ਰੋਬਲਮ ਹੈ, ਸਾਡੀ ਆਹ ਪ੍ਰੋਬਲਮ ਆ ਸਹੀ ਹੋ ਜਾਣ।
ਪੀਣ ਵਾਲਾ ਪਾਣੀ ਦੀ ਸਮੱਸਿਆ।
ਪੀਣ ਵਾਲਾ ਪਾਣੀ ਤੁਹਾਨੂੰ ਦਿਖ ਹੀ ਰਿਹਾ ਜੀ, ਪਾਣੀ ਪੀਣ ਵਾਲਾ ਵੀ ਨਹੀਂ ਹੈਗਾ, ਦੂਸਰੇ ਦਿਨ ਮੋਟਰ ਖਰਾਬ ਹੋ ਜਾਂਦੀ ਹੈ।
ਮਹੀਨੇ 'ਚ ਕਿੰਨੇ ਦਿਨ ਪੀਣ ਵਾਲਾ ਹੁੰਦਾ ਜੀ ਪਾਣੀ?
ਪਾਣੀ ਤਾਂ ਬਸ ਘੱਟ ਹੀ ਆਉਂਦਾ ਜੀ, ਉੱਧਰੋਂ ਟੂਟੀ ਦਾ ਪਾਣੀ ਘੱਟ ਹੀ ਆਉਂਦਾ। ਜੇ ਸਾਡੇ ਮੋਟਰਾਂ ਨਾ ਕਿਸੇ ਦੇ ਲੱਗੀਆਂ ਹੋਏ ਤਾਂ ਅਸੀਂ ਤਾਂ ਪਿਆਸੇ ਹੀ ਮਰ ਜਾਈਏ।
ਅੱਜ ਟੈਂਕਰ ਭੇਜੇ ਗਏ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਮਿਹਰਬਾਨੀ ਹੈ ਜੀ ਜਿਨ੍ਹਾਂ ਨੇ ਟੈਂਕਰ ਭੇਜਿਆ ਜੀ। ਬਸ ਹੋਰ ਕੀ ਕਹੀਏ।
ਕੀ ਨਾਂ?
ਜਦੋਂ ਤੋਂ ਮੇਰਾ ਨਾਮ ਨੀਰਜ ਕੁਮਾਰ ਹੈ ਜੀ, ਗੋਬਿੰਦ ਨਗਰ ਮੁਹੱਲਾ ਜੀ, ਇਸੇ ਮੁਹੱਲੇ ਦਾ ਜੀ।
ਕੀ ਨਾਂ? ਕਿਹੜਾ ਮੁਹੱਲਾ? ਹਾਂਜੀ, ਕੀ ਕਹਿਣਾ ਚਾਹੁੰਦੇ?
ਇਹੀ ਹੈ ਜੀ।
ਹਾਂਜੀ, ਤੇ ਜਦੋਂ ਤੋਂ ਭਗਵੰਤ ਮਾਨ ਸਰਕਾਰ ਆਈ ਆ, ਜਦੋਂ ਤੋਂ ਉਹ ਕਹਿ ਰਹੇ ਸੀ ਕਿ ਸਾਡੇ ਆਉਣ ਤੋਂ ਅਸੀਂ ਬਦਲਾਅ ਲਿਆ ਦਾਂਗੇ, ਆਹ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਜਦੋਂ ਤੋਂ ਉਹਨਾਂ ਦੀ ਸਰਕਾਰ ਆਈ ਆ, ਉਸ ਟਾਈਮ ਤੋਂ ਇਹ ਸੀਵਰੇਜ ਦਾ ਪਾਣੀ ਦਾ ਗੰਦਾ ਹਾਲ ਆ ਜੀ, ਬੁਰਾ ਹਾਲ ਆ। ਉਦੋਂ ਤੋਂ ਅਸੀਂ ਵੇਟ ਕਰ ਰਹੇ ਕਿ ਹੁਣ ਅੱਜ ਠੀਕ ਹੋਊਗਾ, ਅੱਜ ਠੀਕ ਹੋਊਗਾ। 3 ਸਾਲ ਲੰਘ ਗਏ, ਉਹਨਾਂ ਨੇ ਕੱਖ ਨਹੀਂ ਕੀਤਾ। ਨਾ ਇੱਥੇ ਦਾ ਕੋਈ ਐਮਸੀ ਸੁਣਦਾ, ਨਾ ਇੱਥੇ ਕੋਈ ਐਮਐਲਏ ਸੁਣਦਾ, ਕੋਈ ਨਹੀਂ ਸੁਣਦਾ। ਇੱਥੇ ਪੀਣ ਦਾ ਪਾਣੀ ਬੁਰਾ ਹਾਲ ਆ ਜੀ। ਲੋਕਾਂ ਦੇ ਘਰ 'ਚ ਪਾਣੀ ਨਹੀਂ ਆ ਰਿਹਾ, ਜੇ ਆ ਰਿਹਾ ਉਹ ਵੀ ਗੰਦਾ ਹੀ ਆ ਰਿਹਾ। ਪਤਾ ਨਹੀਂ ਚੱਲਦਾ ਕਦੋਂ ਲੀਕ ਹੋ ਜਾਏ, ਕਦੇ ਗੰਦਾ ਪਾਣੀ ਆਉਂਦਾ। ਬਿਮਾਰੀਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ, ਮੁਹੱਲੇ 'ਚ ਬਹੁਤ ਜ਼ਿਆਦਾ ਬਿਮਾਰੀ ਫੈਲ ਰਹੀ ਆ। ਮੱਛਰ ਦੇਖੋ, ਅੱਗੇ ਜਾ ਕੇ ਪਾਣੀ ਇੰਨਾ ਖੜਾ ਜੀ, ਬੁਰਾ ਹਾਲ ਆ।
ਡੇਂਗੂ ਦੀ
ਡੇਂਗੂ ਨਾਲ ਲੋਕਾਂ ਦੀ ਬਹੁਤ ਬੁਰਾ ਹਾਲ ਆ ਜੀ। ਇੱਥੇ ਕੋਈ ਸੁਣਵਾਈ ਨਹੀਂ ਆ ਗਈ ਕਿਸੇ ਦੀ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਟਿੰਕੂ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ 1 ਨੰਬਰ ਵਾਰਡ ਤੋਂ ਹੀ ਬਿਲੋਂਗ ਕਰਦਾ ਜੀ, ਠੀਕ ਹੈ। ਇਹ ਮਹੱਲੇ 'ਚ ਹੀ ਮੈਂ ਜੰਮਿਆ ਪਲਿਆ ਵੱਡਾ ਹੋਇਆ, ਇਹਨਾਂ ਵਿੱਚ ਹੀ ਸਾਰੇ ਮੇਰੇ ਮਾਤਾ ਭੈਣ ਭਾਈ ਸਾਰੇ ਹੀ ਨੇ। ਸਾਨੂੰ ਦੇਖਦਿਆਂ ਨੂੰ ਇੰਨਾ ਕੁ ਸਾਲ ਹੋ ਗਏ ਵੀ ਜਦੋਂ ਦੀ ਆਮ ਸਰਕਾਰ ਆਈ ਆ ਉਦੋਂ ਦਾ ਤਾਂ ਇੱਥੇ ਇੰਨਾ ਕੁ ਗੰਦਾ ਹਾਲ ਹੈ ਜੀ। ਉਦੋਂ ਪਹਿਲਾਂ ਚਲੋ ਜੋ ਵੀ ਸੀਗਾ ਵਧੀਆ ਸੀਗਾ, ਬਟ ਹੁਣ ਤਾਂ ਇੰਨਾ ਕੁ ਲਾ ਲਓ ਵੀ ਅਸੀਂ ਖੁਦ ਆਪ ਪਾਣੀ ਨਹੀਂ ਪੀ ਸਕਦੇ ਆਪਦੇ ਮਹੱਲੇ ਦਾ, ਆਪਦੇ ਘਰਾਂ ਦਾ। ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਕੋਈ ਰਹਿਣ ਦੇ ਲਾਇਕ ਮਹੱਲਾ ਨਹੀਂ ਹੈਗਾ। ਕੋਈ ਬੱਚਾ ਉਰੇ ਵਿਚਾਰਾ ਆਪਾਂ ਕਹੀਏ ਰਹਿ ਨਹੀਂ ਸਕਦਾ। ਬੱਚਿਆਂ ਨੇ ਜੇ ਅਗਰ ਸਕੂਲ ਵੀ ਜਾਣਾ ਹੁੰਦਾ ਤਾਂ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਜੀ। ਕੀ ਭਵਿੱਖ ਹੈ ਜੀ ਬੱਚਿਆਂ ਦਾ, ਮੈਨੂੰ ਇਹ ਦੱਸੋ। ਕੀ ਇਹੀ ਸਰਕਾਰ ਚਾਹੁੰਦੀ ਸੀ ਵੀ ਇਹੀ ਕੁਝ ਹੋਵੇ? 1 ਨੰਬਰ ਵਾਰਡ ਧੂਰੀ ਦਾ ਹੀ ਵਾਰਡ ਆ ਜੀ, ਇਹ ਤਾਂ ਲਾਪਤਾ ਕਰਿਆ ਪਿਆ ਜੀ ਵੀ ਇੱਥੇ ਕੋਈ ਹੈ ਹੀ ਨਹੀਂ। ਸੀਐਮ ਦਾ ਕੋਈ ਬੰਦਾ ਨਹੀਂ ਆਉਂਦਾ, ਕੋਈ ਦੇਖਣ ਨਹੀਂ ਆਉਂਦਾ। ਕੋਈ ਆਉਂਦਾ 4 ਦਿਨ ਆਉਂਦਾ, ਫੋਟੋਆਂ ਖਿਚਾ ਕੇ ਇੱਟਾਂ ਲਵਾ ਕੇ। ਉਰੇ ਪਾਣੀ ਦੇ ਕੋਈ ਟੈਂਕਰ ਨਹੀਂ ਆਉਂਦਾ ਜੀ, ਕੁਝ ਨਹੀਂ। ਆ ਪਹਿਲੀ ਵਾਰ ਵੀਰ ਜੀਆਂ ਨੇ ਭੇਜਿਆ, ਸ਼ੁੱਭੀ ਜੀਆਂ ਨੇ, ਠੀਕ ਆ, ਮੈਂ ਤੁਹਾਨੂੰ ਝੂਠ ਨਹੀਂ ਮਾਰਦਾ। ਇਸ ਤੋਂ ਬਾਅਦ ਪਹਿਲਾਂ ਕਮੇਟੀ ਦੇ ਟੈਂਕਰ ਆਏ ਨੇ, ਚਲੋ ਹੱਕ ਬਣਦਾ ਕਮੇਟੀ ਦਾ ਭੇਜਣਾ, ਬਟ ਜੇ ਕੋਈ ਆ ਕੇ ਪੁੱਛੂਗਾ ਹੀ ਨਹੀਂ ਜੀ, ਉਹਦਾ ਫਾਇਦਾ ਕੀ ਆ? ਇਹ ਕਿੱਧਰ ਜਾਣ ਸਾਰੇ ਲੋਕ ਵਿਚਾਰੇ, ਇੱਥੇ ਹੀ ਮਰ ਜਾਣ ਇਹ? ਦੱਸੋ ਮੈਨੂੰ। ਆ ਮਾਤਾ ਜੀ ਕਹਿੰਦੇ ਬਜ਼ੁਰਗ ਹੋ ਗਏ ਸੀ, ਇੱਥੋਂ ਹੀ ਬਜ਼ੁਰਗ ਹੋ ਗਏ, ਕੀ ਕਰਨਗੇ ਇਹ ਆਹੀ ਕੁਝ ਦੇਖਦੇ ਦੇਖਦੇ?
ਰੇਲਵੇ ਜੁਰਮਾਨਾ ਕਰ ਰਹੀ ਹੈ ਕਹਿੰਦੇ ਸੀ।
ਰੇਲਵੇ ਪਰ ਘਰ ਨੂੰ 5000 ਰੁਪਏ ਪਰ ਡੇ ਦਾ ਜੁਰਮਾਨਾ ਕੀਤਾ ਜੀ, ਸਿਰਫ ਆ ਗੰਦੇ ਪਾਣੀ ਕਰਕੇ, ਦੇਖ ਸਕਦੇ ਹੋ ਤੁਸੀਂ, ਇਸੇ ਕਰਕੇ ਜੀ, ਠੀਕ ਹੈ ਨਾ। ਅਗਰ ਇਹਨਾਂ ਨੂੰ ਕੋਈ ਨਿਕਾਸ ਹੀ ਨਹੀਂ ਹੈਗਾ ਪਾਣੀ ਦਾ, ਜਾਊ ਕਿੱਥੇ ਜੀ? ਆਂਦੇ ਨੇ ਉਹ ਦੋ ਕੁ ਦਿਨ ਟੋਆ ਪੱਟ ਕੇ ਵਗ ਜਾਂਦੇ ਨੇ ਜੀ, ਉਹਦਾ ਕੋਈ ਹੱਲ ਨਹੀਂ ਹੈਗਾ, ਠੀਕ ਹੈ। ਧੰਨਵਾਦ ਆ ਵੀ ਇਹਦੇ ਲਈ ਸਾਨੂੰ ਇੰਨਾ ਕਾ ਵੀ ਸਾਡੀ ਸੁਣਵਾਈ ਕਰੀ ਜਾਵੇ, ਇਹਦਾ ਹੱਲ ਕਰਾਇਆ ਜਾਵੇ, ਇਹੀ ਬਹੁਤ ਹੈ ਜੀ।